ਉਹਨਾਂ ਨੇ ਕਿਹਾ ਤੁਸੀਂ ਇੱਥੇ ਜਾਓ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਨਾਂ ਕੀ ਜੀ?
ਭਾਜੀ, ਮੇਰਾ ਨਾਮ ਬਲਕਾਰ ਸਿੰਘ।
ਹਾਂਜੀ ਹਾਂਜੀ।
ਹਾਂਜੀ ਭਾਜੀ, ਮੇਰੇ ਨਾਲ ਵਾਈਫ ਨਹੀਂ ਠੀਕ ਹੈਗੇ।
ਹਾਂਜੀ।
ਉਹਨਾਂ ਗੁਰੂ ਨਾਨਕ ਹਸਪਤਾਲ ਤੋਂ ਕਿਹਾ ਵੀ ਟੈਸਟ ਲਿਖੇ ਸੀ ਤੇ ਟੈਸਟ ਅਸੀਂ ਪਹਿਲਾਂ ਸੰਧੂ ਵਾਲਿਆਂ ਕੋਲ ਕਰਾਏ। ਇੱਕ ਟੈਸਟ ਸਾਡਾ ਦਿੱਲੀ ਤੋਂ ਹੋਇਆ ਵਾ। ਉਹ ਟੈਸਟ ਦੇ ਵਿੱਚ ਸਾਡੇ ਬੱਚੇ ਦੀ ਰਿਪੋਰਟ ਆਈ ਆ ਵੀ ਉਹਦੇ ਦਿਮਾਗ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਉਹਨਾਂ ਕਿਹਾ ਵੀ ਜਾਂ ਤੇ ਇਹਦਾ ਅਬੋਰਸ਼ਨ ਕਰਨਾ ਪਏਗਾ ਤੇ ਜਾਂ ਤੁਸੀਂ ਪੀਜੀਆਈ ਚੰਡੀਗੜ੍ਹ ਚੱਲ ਜਾਓ। ਪੀਜੀਆਈ ਚੰਡੀਗੜ੍ਹ ਜਾਣ ਜੋਗੇ ਸਾਡੇ ਕੋਲ ਹੈਸੀਅਤ ਨਹੀਂ। ਫਿਰ ਅਸੀਂ ਡਾਕਟਰ ਸਾਹਿਬ ਨੂੰ ਅੱਜ ਸਵੇਰੇ ਫਿਰ ਜਾ ਕੇ ਮਿਲੇ ਮੈਡਮ ਨੂੰ। ਮੈਡਮ ਕਹਿੰਦੀ ਵੀ ਡਾਕਟਰ ਪ੍ਰਵੀਨ ਮਿਲਣਗੇ ਤੁਹਾਨੂੰ। ਅਸੀਂ ਡੇਢ ਦੋ ਢਾਈ ਘੰਟੇ ਉਡੀਕਿਆ, ਇੱਕ ਵਜੇ ਤੱਕ ਉਹਨਾਂ ਨੂੰ।
ਡਾਕਟਰ ਪ੍ਰਵੀਨ ਕਿਹੜੀ ਵਾਰਡ 'ਚ ਨੇ?
ਇਹ ਬੱਚਾ ਵਾਰਡ 'ਚ ਨੇ।
ਬੱਚਾ ਵਾਰਡ।
ਹਾਂਜੀ।
ਅੱਛਾ, ਬੇਬੇ ਨਾਨਕੀ।
ਬੇਬੇ ਨਾਨਕੀ।
ਅੱਛਾ ਜੀ।
ਉਹਨਾਂ ਨੂੰ ਮਿਲੋ। ਅਸੀਂ ਦੋ ਦੋ ਢਾਈ ਘੰਟੇ ਉਡੀਕਿਆ, ਫਿਰ ਕਹਿੰਦੇ ਡਾਕਟਰ ਸਾਹਿਬ ਚੱਲ ਗਏ। ਫਿਰ ਮੈਡਮ ਨੇ ਇਹਨਾਂ ਨਾਲ ਫੋਨ ਤੇ ਗੱਲ ਕੀਤੀ ਵੀ ਇਹਨਾਂ ਦਾ ਕੇਸ ਜਿਹੜਾ ਇਹ ਕੀ ਕਰਨਾ ਚਾਹੀਦਾ। ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਰਣਜੀਤ ਐਵੀਨਿਊ ਦਾ ਐਡਰੈਸ ਦਿੱਤਾ ਔਰ ਮੈਨੂੰ ਨਾਂ ਤੇ ਭਾਜੀ ਪੂਰਾ ਆਉਂਦਾ ਨਹੀਂ, ਇਹਨਾਂ ਕੋਲ ਭੇਜਿਆ। ਹਾਂਜੀ, ਅਸੀਂ ਪੂਰੀਆਂ ਰਿਪੋਰਟਾਂ ਲੈ ਕੇ ਇਹਨਾਂ ਕੋਲ ਆਏ। ਮੈਡਮ ਕਹਿੰਦੀ ਪੰਜ ਹਜ਼ਾਰ ਰੁਪਇਆ ਲੱਗੂਗਾ। ਅਸੀਂ ਤਰਲਾ ਮਾਰ ਕੇ ਚਲੋ ਪੰਤਾਲੀ ਸੌ ਰੁਪਇਆ ਦਿੱਤਾ ਉਹਨਾਂ ਨੂੰ। ਪਰ ਮੈਡਮ ਕੋਲ ਜਦੋਂ ਅਸੀਂ ਗਏ, ਅਸੀਂ ਕਿਹਾ ਸੋਚਿਆ ਵੀ ਅਲਟਰਾਸਾਊਂਡ ਕਰੇਗੀ ਜਾਂ ਕੁਝ ਕਰੇਗੀ, ਪਰ ਮੈਡਮ ਨੇ ਸਾਨੂੰ ਸਲਾਹ ਦੇ ਕੇ ਤੋਰਤਾ ਵੀ ਤੁਹਾਡੀਆਂ ਰਿਪੋਰਟਾਂ ਜਿਹੜੀਆਂ ਸਹੀ ਨਹੀਂ ਹੈਗੀਆਂ ਤੇ ਤੁਸੀਂ ਇਹ ਰਿਪੋਰਟਾਂ ਦੁਬਾਰਾ ਕਰਾਓ ਜਿੱਥੋਂ ਅਸੀਂ ਆਨੇ ਆ। ਹੁਣ ਅਸੀਂ ਦੁਬਾਰਾ ਦੁਬਾਰਾ ਗਰੀਬ ਬੰਦੇ ਪੈਸੇ ਕਿੱਥੋਂ ਖਰਚੀਏ? ਜੇ ਗੁਰੂ ਨਾਨਕ ਵਾਲਿਆਂ ਨਾਲ ਇੱਧਰ ਨੂੰ ਤੋਰਤਾ ਤਾਂ ਅਸੀਂ ਕਿੱਧਰ ਜਾਈਏ?
ਗੱਲ ਕਰਨ ਦਾ ਪੰਤਾਲੀ ਸੌ ਲੈ ਲਿਆ।
ਤੇ ਗੱਲ ਕਰਨ ਦਾ ਪੰਤਾਲੀ ਸੌ ਰੁਪਇਆ ਲੈ ਲਿਆ। ਫਿਰ ਮੈਂ ਥੋੜਾ ਜਿਹਾ ਬੋਲਿਆ ਤੇ ਫਿਰ ਇਹਨਾਂ ਬੋਲਣ ਤੇ ਉਹ ਪੰਤਾਲੀ ਸੌ ਰੁਪਇਆ ਵਾਪਸ ਸਾਨੂੰ ਦੇ ਦਿੱਤਾ। ਹਾਂਜੀ, ਮੈਂ ਗਰੀਬ ਪਰਿਵਾਰ ਬੰਦਾ ਇਹੀ ਚਾਹੁੰਦਾ ਵੀ ਇਹਨਾਂ ਦਾ ਕੋਈ ਸੁਧਾਰ ਕੀਤਾ ਜਾਏ। ਅਸੀਂ ਕਿੱਧਰ ਨੂੰ ਜਾਈਏ? ਅਸੀਂ ਤੀਹ ਤੀਹ ਹਜ਼ਾਰ ਰੁਪਇਆ ਕਿੱਥੋਂ ਖਰਚਾਂਗੇ ਟੈਸਟਾਂ ਤੇ?
ਜਿਹੜੇ ਤੁਸੀਂ ਪਹਿਲਾਂ ਟੈਸਟ ਕਰਾਏ, ਕਿੱਥੋਂ ਕਰਾਏ ਸੀ?
ਇੱਕ ਸੰਧੂ ਵਾਲਿਆਂ ਕੋਲ ਕਰਵਾਇਆ ਸੀ।
ਅੱਛਾ ਜੀ।
ਇੱਕ ਦਿੱਲੀ ਤੋਂ ਰਿਪੋਰਟ ਆਈ ਸੀਗੀ।
ਅੱਛਾ, ਇਹਨਾਂ ਉਹ ਜਿਹੜੇ ਟੈਸਟ ਤੁਸੀਂ ਜਿਹੜੇ ਕਰਾਏ, ਉਹ ਫੇਲ ਕਰ ਦਿੱਤੇ ਇਹਨਾਂ ਨੇ?
ਜਿਹੜਾ ਜਿਹੜਾ ਦਿੱਲੀ ਵਾਲਾ ਕਹਿੰਦੇ ਇਹ ਤੇ ਸਾਨੂੰ ਸਮਝ ਹੀ ਨਹੀਂ ਆਉਂਦੀ ਹੈਗੀ ਵੀ ਇਹਦੇ ਵਿੱਚ ਲਿਖਿਆ ਕੀ ਆ, ਇਹ ਰਿਪੋਰਟ ਨਹੀਂ ਸਹੀ ਹੈਗੀ, ਰਿਪੋਰਟ ਤੁਸੀਂ ਦੁਬਾਰਾ ਕਰੋ।
ਅੱਛਾ ਜੀ।
ਅਸੀਂ ਕਹਿੰਦੇ ਆ ਤੇ ਅਸੀਂ ਤੁਹਾਨੂੰ ਪੰਜ ਲੈਬਾਂ ਦੱਸਦੇ ਆ, ਉਹਨਾਂ ਤੋਂ ਜਾ ਕੇ ਟੈਸਟ ਕਰਾਓ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਸਾਡੇ ਵਿੱਚ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਕਰਾਂਗੇ। ਪ੍ਰਧਾਨ ਜੀ, ਕੀ ਮਸਲਾ ਪੈ ਗਿਆ ਜਿਹੜਾ ਅੱਜ ਤੁਹਾਨੂੰ ਮੀਡੀਆ ਨੂੰ ਸੱਦਣਾ ਪੈ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਵੱਲੋਂ ਸੀਨੀਅਰ ਮੀਤ ਪ੍ਰਧਾਨ ਪੰਜਾਬ। ਤੇ ਇਹ ਮਸਲਾ ਆਇਆ, ਵੀਰ ਬਲਕਾਰ ਭਾਈ ਨੇ ਮੈਨੂੰ ਫੋਨ ਕੀਤਾ ਕਿ ਗੁਰੂ ਨਾਨਕ ਹਸਪੀਟਲ ਦੇ ਵਿੱਚ ਪਹਿਲਾਂ ਇਹਨਾਂ ਦੇ ਵਾਈਫ ਦੇ ਸੱਤ ਮਹੀਨੇ ਦਾ ਜਿਹੜਾ ਬੱਚਾ, ਕਹਿੰਦੇ ਸੀ ਕਿ ਇਹਨੂੰ ਜਿਹੜਾ ਅਬੋਰਸ਼ਨ ਕਰਵਾਉਣਾ ਪੈਣਾ, ਠੀਕ ਆ। ਅੱਜ ਇਹ ਅਬੋਰਸ਼ਨ ਕਰਵਾਉਣ ਗਏ ਆ, ਠੀਕ ਆ। ਚਲੋ ਇਹਨਾਂ ਕੋਲ ਚੰਡੀਗੜ੍ਹ ਜਾਣ ਪਹਿਲਾਂ ਕਹਿੰਦੇ ਕਿ ਪੀਜੀਆਈ ਚੱਲ ਜਾਓ, ਉਹਨਾਂ ਦੇ ਨਹੀਂ ਮਤਲਬ ਹੈਸੀਅਤ ਨਹੀਂ ਜਾ ਸਕਦੇ, ਪਰ ਗੁਰੂ ਨਾਨਕ ਹਸਪੀਟਲ ਦੇ ਵਿੱਚ ਜਿਹੜਾ ਤੁਸੀਂ ਅਬੋਰਸ਼ਨ ਕਰੋ ਕਿ ਵੇਖੋ ਹੁਣ ਉਹਨਾਂ ਨੇ ਟਾਈਮ ਹੀ ਟਪਾਇਆ ਤੇ ਕੀ ਕੀਤਾ ਉਹਨਾਂ ਨੇ, ਜਿਹੜੇ ਡਾਕਟਰ ਆ ਉਹਨਾਂ ਨੇ ਆਪਣੀ ਪ੍ਰਾਈਵੇਟ ਲੈਬਾਂ ਜਿਹੜੀਆਂ ਖੋਲੀਆਂ ਆ, ਉੱਥੇ ਵੇਖੋ ਉਹਨਾਂ ਨੂੰ ਘਲਾਤਾ। ਪਹਿਲਾਂ ਉੱਥੇ ਮਿਲਿਆ ਨਹੀਂ, ਫੋਨ ਤੇ ਹੀ ਜਿਹੜਾ ਉਹਨੂੰ ਘਲਾਤਾ ਕਿ ਇਹ ਲੈਬ ਦੇ ਵਿੱਚ ਜਾਓ। ਵੇਖੋ ਚਲੋ ਜਦੋਂ ਲੈਬ ਦੇ ਵਿੱਚ ਗਏ ਆ ਤੇ ਉੱਥੇ ਉਹਨਾਂ ਨੇ ਪੰਤਾਲੀ ਸੌ ਰੁਪਿਆ ਸਲਾਹ ਕਰਨ ਦਾ, ਇੱਕ ਗੱਲ ਕਰਨ ਦਾ ਹੀ ਪੰਤਾਲੀ ਸੌ ਰੁਪਿਆ ਜਿਹੜਾ ਉਹਨਾਂ ਨੇ ਦੇਖੋ ਲੈ ਲਿਆ ਕਿ ਗਰੀਬ ਆਦਮੀ ਨਾ ਇੱਕ ਜਿਹੜੀ ਡਾਕਟਰ ਆ ਗੱਲਬਾਤ ਕੀਤੀ ਆ ਉਹਦਾ ਪੰਤਾਲੀ ਸੌ ਰੁਪਿਆ ਬਸ ਲਿਆ। ਕਹਿੰਦੇ ਕਿ ਟੈਸਟ ਵਗੈਰਾ ਕਹਿੰਦੇ ਕੁਛ ਨਹੀਂ, ਇਹ ਤੁਹਾਡਾ ਗੱਲਬਾਤ ਕਰਨ ਦਾ ਹੀ ਪੰਤਾਲੀ ਸੌ ਰੁਪਿਆ। ਦੱਸੋ ਜਿੰਨੇ ਵੀ ਗੁਰੂ ਨਾਨਕ ਹਸਪੀਟਲ ਦੇ ਵਿੱਚ ਦੇਖੋ, ਗੁਰੂ ਨਾਨਕ ਹਸਪੀਟਲ ਦੇ ਵਿੱਚ ਜਿੰਨੇ ਵੀ ਮਤਲਬ ਮਰੀਜ਼ ਜਾਂਦੇ ਆ ਉਹਨਾਂ ਨੂੰ ਪ੍ਰਾਈਵੇਟ ਦੇ ਵਿੱਚ ਜਿਹੜਾ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਜਿਹੜਾ ਹੈ ਕਿ ਕਹਿੰਦੇ ਕਿ ਜਾਓ।
ਉਹ ਉਹ ਨਹੀਂ ਉਹ ਉਹ ਨਹੀਂ ਜਾਣ ਰਹੀ।
ਤੇ ਗੁਰੂ ਨਾਨਕ ਹਸਪੀਟਲ ਭਗਵੰਤ ਮਾਨ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਉਹ ਤਾਂ ਕਰਦਾ ਸੀ ਕਿ ਹਾਂ ਵੀ ਦਿੱਲੀ ਵਰਗੇ ਜਿਹੜੇ ਹਸਪੀਟਲ ਹੋਣਗੇ, ਦਿੱਲੀ ਵਰਗੇ ਸਕੂਲ ਹੋਣਗੇ, ਪਰ ਕਿਤੇ ਨਾ ਕਿਤੇ ਅਜੇ ਵੀ ਕਮੀਆਂ, ਮਰੀਜ਼ ਗਰੀਬ ਆਦਮੀ ਜਿਹੜਾ ਅਜੇ ਵੀ ਮਰ ਰਿਹਾ। ਦੇਖੋ, ਇਹ ਪੈਸਾ ਜਿਹੜੇ ਡਾਕਟਰ ਕਮਿਸ਼ਨ ਆਪਣੀਆਂ ਰੱਖਦੇ ਆ, ਬਾਹਰ ਲੈਬਾਂ 'ਚ, ਦਵਾਈਆਂ 'ਚ ਰੱਖਦੇ ਆ, ਪਰ ਉੱਥੇ ਕਿਤੇ ਨਾ ਕਿਤੇ ਗਰੀਬ ਪਰਿਵਾਰ ਜਿਹੜੇ ਮਰ ਰਹੇ ਆ।
ਚਲੋ ਆਪਾਂ ਹੁਣ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਾ ਕੇ। ਆਓ ਚੱਲੀਏ ਉੱਪਰ, ਲਾਈਵ ਚੱਲਣ ਡਿਆ ਪ੍ਰੋਗਰਾਮ, ਲਾਈਵ ਚਲਾਵਾਂਗੇ। ਜੀ ਨਿਊਜ਼ ਤੋਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ। ਅੱਗੇ ਲੱਗੋ, ਦੱਸੋ, ਕਿਉਂਕਿ ਪੱਖ ਜਿਹੜਾ ਉਹਨਾਂ ਦਾ ਜਾਣਨਾ ਜਾਣਨਾ ਵੀ ਬੜਾ ਜ਼ਰੂਰੀ ਆ। ਤੇ ਲਿਫਟ ਦੇ ਵਿੱਚ ਭਾਜੀ ਨੈਟ ਦੀ ਪ੍ਰੋਬਲਮ ਵੀ ਆ ਸਕਦੀ ਆ ਬੰਦ ਦੀ। ਬਿਲਕੁਲ ਰਣਜੀਤ ਐਵਨਿਊ ਤੋਂ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ। ਮੈਡਮ ਨਾਲ ਜਿਹੜੀ ਗੱਲਬਾਤ ਆ ਉਹ ਕੀਤੀ ਜਾਏਗੀ, ਕਿਉਂਕਿ ਪੱਖ ਉਹਨਾਂ ਦਾ ਸੁਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਕੀ ਮਾਮਲਾ ਸਾਹਮਣੇ ਆਇਆ ਏ, ਉਹਦੀਆਂ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ।
ਹਾਂਜੀ,
ਬਿਲਕੁਲ ਰਣਜੀਤ ਐਵਨਿਊ ਤੋਂ ਤਸਵੀਰਾਂ ਤੁਹਾਨੂੰ ਬਿਲਕੁਲ ਲਾਈਵ ਦਿਖਾ ਰਹੇ ਆ।
ਉੱਪਰ ਵਾਲੀ
ਚਲੋ ਜੀ, ਖੋਲੋ ਖੋਲੋ। ਹਾਂਜੀ, ਕੀ ਨਾਂ ਡਾਕਟਰ ਸਾਹਿਬ ਦਾ?
ਆ ਜਾਓ।
ਹਾਂਜੀ, ਕੀ ਨਾਂ ਡਾਕਟਰ ਸਾਹਿਬ ਦਾ ਜੀ?
ਇਹਨਾਂ ਦੇ ਨਾਂ ਦਾ ਨਹੀਂ ਮੈਨੂੰ ਪਤਾ ਕਿ।
ਡਾਕਟਰ ਸਾਹਿਬ ਅੰਦਰ ਨੇ?
ਪਤਾ ਨਹੀਂ,
ਡਾਕਟਰ ਸਾਹਿਬ ਹੈਗੇ ਜੀ?
ਚਲ ਗਏ।
ਚਲ ਗਏ ਜੀ।
ਦੇਖੋ ਜੀ, ਹੁਣ ਚੱਲ ਗਏ। ਹੁਣ ਜਦੋਂ ਉਹਨਾਂ ਨੂੰ ਪਤਾ ਲੱਗਾ ਥੱਲੇ ਆਏ ਆ।
ਹਾਂਜੀ ਹਾਂਜੀ, ਕੀ ਕਹਿਣਾ ਤੁਹਾਡਾ ਜੀ?
ਕਹਿਣਾ ਵੇਖੋ ਜੀ, ਹੁਣ ਉਹਨਾਂ ਨੂੰ ਪਤਾ ਲੱਗਾ ਕਿ ਇੱਥੇ ਗੁਰੂ ਨਾਨਕ ਹਸਪੀਟਲ ਦੇ ਵਿੱਚੋਂ ਜਿਹੜੀਆਂ ਇੱਥੋਂ ਕਮਿਸ਼ਨਾਂ ਜਿਹੜੀਆਂ ਉਹ ਲੈਣ ਡੇ ਆ। ਹੁਣ ਵੇਖੋ, ਜਦੋਂ ਮਸਲਾ ਆਇਆ ਇਹਨਾਂ ਦਾ, ਹੁਣ ਭੱਜ ਗਏ। ਵੇਖੋ, ਇੱਥੇ ਕੋਈ ਨਹੀਂ ਹੋਣਾ ਹੈਗਾ। ਕਿਤੇ ਨਾ ਕਿਤੇ ਗਰੀਬ ਪਰਿਵਾਰ ਜਿਹੜੇ ਵੇਖੋ ਮਰ ਰਹੇ ਆ।
ਆਰੋਪ ਲਗਾਏ ਨੇ, ਇਹ ਉਹਨਾਂ ਦਾ ਪੱਖ ਲੈਣਾ ਵੀ ਬੜਾ ਜ਼ਰੂਰੀ ਸੀ। ਮੀਡੀਆ ਨੇ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਜਿਹੜੀ ਆ ਕੀਤੀ, ਪਰ ਉਹ ਮੀਡੀਆ ਤੋਂ ਦੂਰੀ ਬਣਾਏ ਨੇ। ਤੇ ਜਦੋਂ ਮੀਡੀਆ ਇੱਥੇ ਆਇਆ ਤੇ ਹੈ ਨਹੀਂ, ਅੰਦਰ ਕੋਈ ਨਹੀਂ ਹੈਗਾ, ਬਿਲਕੁਲ ਖਾਲੀ ਨੇ।
ਸਾਨੂੰ ਇਹ ਵੀ ਸੁਣਨ ਚ ਆਇਆ ਵੀ ਡਾਕਟਰ ਪ੍ਰਵੀਨ ਦੇ ਵਾਈਫ ਨੇ।
ਡਾਕਟਰ ਪ੍ਰਵੀਨ ਜਿਹੜੇ ਗੁਰੂ ਨਾਨਕ ਹਸਪਤਾਲ ਡਿਊਟੀ ਕਰਦੇ ਨੇ, ਉਹਨਾਂ ਦੀ ਵਾਈਫ।
ਹਾਂ, ਸਾਨੂੰ ਸੁਣਨ ਚ ਆਇਆ ਵੀ ਉਹਨਾਂ ਦੇ ਵਾਈਫ ਨੇ।
ਇਹ ਜਿਹੜਾ ਇਹ ਲੈਬ ਉਹਨਾਂ ਦੀ ਆ, ਗੁਰੂ ਨਾਨਕ ਹਸਪੀਟਲ ਵਾਲੇ ਜਿਹੜੇ ਡਾਕਟਰ ਪ੍ਰਵੀਨ ਆ, ਸੁਣਨ ਦੇ ਵਿੱਚ ਆਇਆ।
ਹਾਂਜੀ
ਚਲੋ ਬਾਕੀ ਕਲੀਅਰ ਹੀ ਕਰਦੇ, ਚਲੋ ਤੁਸੀਂ ਵੀ ਹੈਲਪ ਨਾਲ ਕਰਿਓ ਤੇ ਦੇਖੋ ਕਿ ਉਹ ਕਹਿੰਦੇ ਕਿ ਇਹਨਾਂ ਦਾ ਆਪਣਾ ਜਿਹੜਾ ਪ੍ਰਾਈਵੇਟ ਇਹਨਾਂ ਨੇ ਲੈਬਾਂ ਖੋਲੀਆਂ।
ਹਾਂਜੀ।
ਵੇਖੋ, ਤੇ ਹੁਣ ਜੇ ਉੱਥੇ ਜਦੋਂ ਗਏ ਤੁਸੀਂ ਕਹਿਤਾ ਅਬੋਰਸ਼ਨ ਕਰਨਾ ਤੇ ਤੁਸੀਂ ਕਰ ਦੋ, ਫਿਰ ਬਾਹਰ ਵੇਖੋ, ਇੱਕ ਤੇ ਕ੍ਰਿਟੀਕਲ ਕੇਸ ਆ, ਕਹਿੰਦੇ ਕਿ ਮਤਲਬ ਐਮਰਜੈਂਸੀ ਤੁਹਾਨੂੰ ਅਬੋਰਸ਼ਨ ਕਰਾਉਣਾ ਪੈਣਾ ਤੇ ਟਾਈਮ ਵੇਖੋ ਟੱਪ ਰਿਹਾ, ਤੇ ਜੇ ਕਿਤੇ ਲੇਡੀ ਨੂੰ ਕੋਈ ਗੱਲਬਾਤ ਹੋ ਗਈ ਲਾ ਲਓ, ਤੇ ਫਿਰ ਕੌਣ ਜ਼ਿੰਮੇਵਾਰ ਹੋਏਗਾ? ਸਰਕਾਰ ਹੋਏਗੀ ਜਾਂ ਡਾਕਟਰ ਹੋਣਗੇ? ਤੇ ਲੋਕਾਂ ਨੂੰ ਕਿਤੇ ਨਾ ਕਿਤੇ ਕਹਿੰਦਾ ਕਿ ਜਦੋਂ ਵੀ ਇਹੋ ਜਿਹਾ ਕੋਈ ਮਸਲਾ ਆਉਂਦਾ, ਜਾਗੋ, ਇੱਕ ਦੂਜੇ ਦੇ ਨਾਲ ਖੜੋ, ਜਿਹੜੇ ਇਹੋ ਜਿਹੇ ਸਕੈਮ ਹੁੰਦੇ ਇਹਨਾਂ ਨੂੰ ਰੋਕਿਆ ਜਾਵੇ।
ਬਿਲਕੁਲ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ।
ਸੱਤ ਮਹੀਨੇ ਦਾ ਵੇਖੋ ਬੱਚਾ ਪੇਸ਼ੈਂਟ, ਸੱਤ ਮਹੀਨੇ ਦਾ ਬੱਚਾ ਵੇਖੋ, ਲੇਡੀ ਦੇ ਜਿਹੜਾ ਸੱਤ ਮਹੀਨੇ ਦਾ ਬੱਚਾ ਦੇਖੋ, ਠੀਕ ਆ, ਉਹ ਅਗਰ ਤੁਸੀਂ ਅਬੋਰਸ਼ਨ ਕਰਨਾ ਤੇ ਅਗਰ ਤੁਹਾਨੂੰ ਪਤਾ ਕਿ ਜੇ ਟਾਈਮ ਜ਼ਿਆਦਾ ਟਪਾਇਆ ਜਾਵੇ ਤੇ ਜਾਨ ਜਾ ਸਕਦੀ ਹੈ, ਤੇ ਉਹਦੇ ਵਿੱਚ ਜ਼ਿੰਮੇਵਾਰ ਕੌਣ ਹੋਏਗਾ?
ਅੱਛਾ ਜੀ।
ਪਰ ਡਾਕਟਰ ਕਿਤੇ ਨਾ ਕਿਤੇ ਆਪਣੇ ਪੈਸਿਆਂ ਦੀ ਖਾਤਰ ਵੇਖੋ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਆ। ਕਿਤੇ ਵੀ ਹੁਣ ਐਮਰਜੈਂਸੀ ਦੇ ਵਿੱਚ ਵੀ ਲੈ ਕੇ ਜਾਈਏ ਕਿਤੇ ਕੋਈ ਕੇਸ ਤੇ ਕਹਿਣਗੇ ਇਹਨੂੰ ਪ੍ਰਾਈਵੇਟ ਹਸਪੀਟਲ ਤੇ ਲੈ ਜਾਓ, ਪਰ ਤੁਸੀਂ ਇੰਨੀਆਂ ਇੰਨੀਆਂ ਲੱਖ ਲੱਖ ਰੁਪਏ ਤਨਖਾਹਾਂ ਕਾਹਦੀਆਂ ਲੈਣ ਡੇ ਜੇ? ਤੇ ਬਹੁਤ ਹੀ ਮਾੜੀ ਗੱਲ ਆ। ਤੇ ਲੋਕਾਂ ਨੂੰ ਕਹਿੰਦਾ ਜਾਗੋ, ਇਹੋ ਜਿਹੇ ਜਿਹੜੇ ਇਹਨਾਂ ਦੇ ਪਰਦੇ ਫਾਸ਼ ਹੋਣੇ ਚਾਹੀਦੇ ਆ।
ਤੁਹਾਨੂੰ ਜਿਹੜੀ ਰਸੀਦ ਤਾਂ ਤੁਹਾਨੂੰ ਦਿੱਤੀ ਸੀ ਉਹਨਾਂ ਨੇ ਜਦੋਂ ਅਹ, ਪੈਸੇ ਲਏ, ਉਹ ਰਸੀਦ ਦਿਖਾਓ ਸਾਨੂੰ।
ਹੈਗੀ ਫੋਟੋ ਤੁਹਾਡੇ?
ਤੁਹਾਡੇ ਫੋਨ 'ਤੇ।
ਦੇਖੋ ਤਸਵੀਰ।
ਵਿਚਾਰਾ ਕਿੱਦਾਂ ਪੈਸੇ ਇਕੱਠੇ ਕਰਦਾ ਤੇ ਇਹਨਾਂ ਨੂੰ ਵੇਖੋ ਕਿ ਪੰਤਾਲੀ ਸੌ ਰੁਪਇਆ ਇਹਨਾਂ ਲਈ ਅਹਿਮੀਅਤ ਕੋਈ ਨਹੀਂ ਆ, ਪਰ ਗਰੀਬ ਆਦਮੀ ਲਈ ਬੜੀ ਤਗੜੀ ਅਹਿਮੀਅਤ ਆ। ਤੇ ਡਾਕਟਰ ਨਾਲ ਵੀ ਦੇਖੋ ਜੇ ਗੱਲ ਕੀਤੀ ਆ ਤੇ ਇਹਦੇ ਵਿੱਚ ਬੋਲ ਰਹੀ ਆ, ਦੇਖੋ। ਹਾਂਜੀ ਮੈਮ, ਮੈਂ ਮੈਂ ਨਾ ਜ਼ਿਲ੍ਹਾ ਪ੍ਰਧਾਨ ਬੋਲਦਾ ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਵੱਲੋਂ। ਮੈਂ ਕਿਸਾਨ ਯੂਨੀਅਨ ਪ੍ਰਧਾਨ ਬੋਲਣ ਡਿਆ ਮੈਂ ਮਜੀਠਾ ਰੋਡ ਤੋਂ, ਸੁਰਜੀਤ ਸਿੰਘ ਮੈਮ। ਸਾਡਾ ਨਾ ਮੈਮ ਇੱਕ ਮੈਂਬਰ ਆਇਆ ਸੀ ਤੁਹਾਡੇ ਕੋਲ ਨਾ, ਬਲਕਾਰ ਸਿੰਘ।
ਤੁਸੀਂ ਬੋਲ ਕੇ ਦੱਸ ਦਿਓ ਉਹਨਾਂ ਨੇ ਕੀ ਕਿਹਾ।
ਹਾਂਜੀ, ਇਹਨਾਂ ਨੇ ਦੇਖੋ ਵੇਖੋ ਜਦੋਂ ਜਦੋਂ ਉਹਨਾਂ ਨੂੰ ਮੈਂ ਫੋਨ ਕੀਤਾ ਆਪਣੇ ਜਥੇਬੰਦੀ ਵੱਲੋਂ ਕਿ ਹਾਂ ਵੀ ਠੀਕ ਆ, ਤੁਹਾਡੇ ਕੋਲ ਇਦਾਂ ਪੇਸ਼ੈਂਟ ਆਇਆ ਆ, ਉਹਦਾ ਕੀ ਕੇਸ ਆ। ਵੇਖੋ ਡਰਦੇ ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਹਾਂ ਵੀ ਇਹ ਮੀਡੀਆ ਬੁਲਾ ਰਹੇ ਆ, ਠੀਕ ਆ, ਮੀਡੀਆ ਦੀ ਪਾਵਰ ਆ, ਫਿਰ ਇਹਨਾਂ ਨੇ ਪੰਤਾਲੀ ਸੌ ਰੁਪਈਆ ਇਹਨਾਂ ਨੂੰ ਦੇਖੋ ਵਾਪਸ ਕਰਤਾ। ਕਿਤੇ ਨਾ ਕਿਤੇ ਫਿਰ ਉਹ ਮੈਡਮ ਨੇ ਇਹ ਵੀ ਗੱਲ ਕਹੀ ਆ ਕਿ ਜਿਹੜੇ ਉਹਨਾਂ ਦੇ ਵਾਈਫ ਦਾ ਜਿਹੜਾ ਇਹ ਲੈਬ ਹੈਗੀ ਆ, ਤੇ ਵੇਖੋ ਪ੍ਰਾਈਵੇਟ ਇਦਾਂ ਆਪਣੀਆਂ ਲੈਬਾਂ ਖੋਲੀਆਂ ਇਹਨਾਂ ਨੇ, ਪ੍ਰਾਈਵੇਟ ਮੈਡੀਕਲ ਖੋਲ੍ਹਿਆ ਤੇ ਉੱਥੇ ਬਾਹਰ ਭੇਜ ਦਿੰਦੇ ਆ, ਤੇ ਕਿਤੇ ਨਾ ਕਿਤੇ ਵੇਖੋ ਕਮਾਈਆਂ ਕਰ ਰਹੇ ਆ, ਪਰ ਕਿ- ਮਰੀਜ਼ ਜਿਹੜਾ ਗਰੀਬ ਆ ਉਹ ਮਰ ਰਿਹਾ ਹੈ। ਤੇ ਇਹਦੇ ਵਿੱਚ ਜ਼ਿੰਮੇਵਾਰ ਕੌਣ ਆ? ਆਮ ਆਦਮੀ ਪਾਰਟੀ ਤੇ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ, ਹੁਣ ਉਹ ਕਿੱਥੇ ਗਏ ਵਾਅਦੇ ਇਹਨਾਂ ਦੇ?
ਹੁਣ ਤੁਸੀਂ ਲਾਸਟ ਸਵਾਲ, ਤੁਸੀਂ ਹੁਣ ਕੀ ਮੰਗ ਕੀ ਰੱਖਦੇ ਹੋ?
ਹੁਣ ਮੰਗ ਇਹ ਕਰਦੇ ਆ ਵੇਖੋ, ਪੈਸੇ ਦੇ ਤੇ ਆ, ਪਰ ਅਸੀਂ ਇਹ ਆਵਾਜ਼ ਚੁੱਕੀ ਤਾਂ ਆ ਕਿ ਸਾਰੇ ਗਰੀਬ ਪਰਿਵਾਰਾਂ ਨੂੰ ਕਿ ਹਾਂ ਵੀ ਇਹ ਜਾਗੋ, ਇਹੋ ਜਿਹੇ ਸਕੈਮਾਂ ਤੋਂ ਬਚੋ, ਜਿਹੜੇ ਪੈਸੇ ਨਜਾਇਜ਼ ਜਿਹੜੇ ਗਰੀਬਾਂ ਤੋਂ ਲੈਂਦੇ ਆ, ਇਹੋ ਜਿਹੇ ਪੈਸੇ ਜਿਹੜੇ ਉਹ ਨਾ ਲੈਣ।
ਤੁਹਾਨੂੰ ਉਹਨਾਂ ਨੇ ਪੈਸੇ ਦੇਤੇ ਆ?
ਗਰੀਬ ਪਰਿਵਾਰ ਕਿਤੇ ਨਾ ਕਿਤੇ ਵਿਆਜੀ ਸ਼ਿਆਜੀ ਚੁੱਕ ਕੇ ਜਿਹੜਾ ਆ ਇਲਾਜ ਕਰਾਉਂਦਾ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਗੁਰੂ ਨਾਨਕ ਹਸਪੀਟਲ ਜਦੋਂ ਪ੍ਰਾਈਵੇਟ ਤੁਹਾਨੂੰ ਕਿਤੇ ਘਲਾਉਂਦੇ ਆ, ਉਹ ਤੁਸੀਂ ਨਾ ਜਾਇਆ ਕਰੋ, ਉੱਥੇ ਆਵਾਜ਼ ਚੁੱਕੋ ਕਿ ਹਾਂ ਵੀ ਠੀਕ ਆ, ਇਲਾਜ ਜਿਹੜਾ ਸਾਰਾ ਹਸਪੀਟਲ ਦੇ ਵਿੱਚ ਹੋਣਾ ਚਾਹੀਦਾ ਆ। ਵੇਖੋ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਨਾਂ ਤੇ ਜਿਹੜਾ ਹਸਪੀਟਲ ਖੋਲ੍ਹਿਆ ਆ, ਉਹਦੇ ਕਿਤੇ ਨਾ ਕਿਤੇ ਵੇਖੋ ਕਿੰਨੀ ਠੱਗੀ ਵਾ- ਹੋ ਰਹੀ ਹੈ।